ਕਹਿੰਦੇ ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜੀਉ ਸਰੀਰੋਂ ਲੈ। ਪਰਾਏ ਬੂਹੇ ਤੇ ਨਾ ਘੱਲੀ, ਜੇ ਪਰਾਇਆਂ ਬੂਹਿਆਂ ਤੇ ਘੱਲਣਾ ਤੇ ਇਹਦੇ ਨਾਲੋਂ ਤੇ ਸਰੀਰ ਚੋਂ ਜਿੰਦ ਕੱਢ ਲੈ। ਆ ਪਰਾਇਆਂ ਬੂਹਿਆਂ ਤੇ ਤੁਰੇ ਫਿਰਦੇ ਆ। ਮੈਂ ਅਰਜ਼ ਕਰਾਂਗਾ, ਚੈੱਕ ਕਰੋ ਦਾਦਾ ਕੌਣ ਸੀ, ਦਾਦੇ ਪੜਦਾਦੇ। ਹਿੰਦੂਆਂ ਘਰ ਜੰਮੇ ਹੋ, ਰਾਮ ਨਾਮ ਕਰ ਲੋ। ਮੁਸਲਮਾਨਾਂ ਘਰ ਜੰਮੇ ਹੋ, ਅੱਲਾ ਅੱਲਾ ਕਰ ਲੋ। ਸਿੱਖਾਂ ਘਰ ਜੰਮੇ ਹੋ, ਨਾਂ ਨਾਲ ਸਿੰਘ ਲਾਓ, ਹੌਲੀ ਹੌਲੀ ਦਾੜੀ ਰੱਖੋ, ਸਿਰ ਤੇ ਬੰਨੋ ਪੱਗ। ਕਲਗੀਧਰ ਪਾਤਸ਼ਾਹ ਨਾਲ, ਗੁਰੂ ਨਾਨਕ ਦੇ ਘਰ ਨਾਲ ਪਿਆਰ ਕਰਨਾ ਸਿੱਖੀਏ। ਸਭ ਲਈ ਦਰਵਾਜ਼ਾ ਖੁੱਲਾ ਹੈ। ਆ ਹੁਣ ਕੱਲ ਬਾਬਾ ਜੀ ਵੀ ਗੱਲ ਕਰਦੇ ਸੀ ਤੇ ਸੋਚੋ, ਡੇਰਾ ਬਾਬਾ ਨਾਨਕ ਦੇ ਇਲਾਕੇ ਵਾਲੇ ਪਾਸੇ ਲਾਈਵ ਘਰਾਂ 'ਚ ਸੁਣਦੇ ਹੋਣਗੇ, ਦੂਰ ਤੱਕ ਆਵਾਜ਼ ਜਾਂਦੀ ਹੈ। ਰਾਤ ਮੈਂ ਵੇਖਦਾ ਸੀ ਸਤਾਰਾਂ ਅਠਾਰਾਂ ਹਜ਼ਾਰ ਬੰਦਾ ਵੇਖਦਾ ਸੀ ਲਾਈਵ। ਹੁਣ ਇੱਥੇ ਵੀ ਸੰਗਤ ਵੇਖਦੀ ਹੁੰਦੀ, ਘਰਾਂ 'ਚ ਵੀ ਤੇ ਵੇਖਦੇ ਹੀ ਹੈ। ਤੇ ਗੱਲ ਅੱਗੇ ਅੱਗੇ ਜਾਂਦੀ ਹੈ। ਮੈਂ ਸਭ ਨੂੰ ਹੀ ਬੇਨਤੀ ਕਰਦਾ, ਬਾਰਡਰਾਂ ਤੇ ਬੈਠੇ ਹੁਣ ਕਿਹੜਾ ਦੂਰ ਨੇ, ਚਾਹੇ ਫਿਰੋਜ਼ਪੁਰ ਦਾ ਇਲਾਕਾ ਹੈ, ਚਾਹੇ ਡੇਰਾ ਬਾਬਾ ਨਾਨਕ ਹੈ, ਚਾਹੇ ਗੁਰਦਾਸਪੁਰ ਹੈ। ਵੱਡੇ ਵੱਡੇ ਇਕੱਠ ਸਾਡੇ ਈਸਾਈ ਧਰਮ ਦੇ ਹੁੰਦੇ ਆ ਇੱਥੇ, ਪਰ ਸਾਨੂੰ ਇਹ ਗੱਲ ਦਾ ਮਾਣ ਹੈ, ਖੁਸ਼ੀ ਹੈ, ਜ਼ਿਲ੍ਹਾ ਪੱਧਰ ਤੇ ਨਹੀਂ, ਸਾਡਾ ਇਲਾਕੇ ਪੱਧਰ ਦੀ ਆ ਸੰਗਤ ਹੈ, ਰਾਜਪੁਰਾ ਇਲਾਕਾ ਹੈ। ਮੰਨ ਲੈਂਦੇ ਆ ਸੌ ਬੰਦਾ ਲੁਧਿਆਣੇ ਇਲਾਕੇ ਚੋਂ ਆ ਗਿਆ ਹੋਣਾ, ਮੰਨ ਲੈਂਦੇ ਆ ਸੌ ਬੰਦਾ ਹਰਿਆਣੇ ਚੋਂ ਆ ਗਿਆ ਹੋਣਾ, ਕੁਰਸ਼ੇਤਰ ਵੱਲੋਂ, ਅੰਬਾਲੇ ਵੱਲੋਂ, ਚੰਡੀਗੜ੍ਹ ਇਲਾਕੇ ਚੋਂ ਦੋ ਸੌ ਬੰਦਾ ਆ ਗਿਆ ਹੋਣਾ, ਪਰ ਜ਼ਿਆਦਾਤਰ ਇਹ ਇੱਕ ਹਲਕੇ ਦੇ ਲੋਕ ਨੇ, ਨੇੜੇ ਨੇੜੇ ਦੇ। ਇਹ ਪੰਜਾਬ ਪੱਧਰ ਦਾ ਇਕੱਠ ਨਹੀਂ, ਇਹ ਜ਼ਿਲ੍ਹਾ ਪੱਧਰ ਦਾ ਇਕੱਠ ਵੀ ਨਹੀਂ, ਇਹ ਸਿਰਫ ਇੱਕ ਹਲਕੇ ਦਾ, ਇੱਕ ਛੋਟੇ ਜਿਹੇ ਇਲਾਕੇ ਦਾ, ਜਿੱਥੇ ਪੰਜਾਬੀ ਪੱਗਾਂ ਵਾਲੇ ਆਪਾਂ ਬੈਠੇ ਹਾਂ। ਤੇ ਜਦੋਂ ਸੁਣੋ, ਜਦੋਂ ਸਾਡੇ ਕਈ ਈਸਾਈ ਪਾਦਰੀ ਇਕੱਠ ਕਰਦੇ ਐ, ਉਹ ਹੈ ਪੰਜਾਬ ਪੱਧਰ ਦਾ, ਦੋ ਤੋਂ ਤਿੰਨ ਤਿੰਨ ਸਟੇਟਾਂ ਰਲਾ ਕੇ, ਫਿਰ ਕੋਈ ਗੁਰਦਾਸਪੁਰ ਚ, ਕੋਈ ਜਲੰਧਰ ਚ, ਕੋਈ ਚੰਡੀਗੜ੍ਹ ਚ। ਜਦੋਂ ਉਹ ਐਡਾ ਵੱਡਾ ਇਕੱਠ ਹੁੰਦਾ ਹੈ ਤੇ ਸਾਡੇ ਵਾਲੇ ਕਹਿੰਦੇ ਐ ਸਾਰੇ ਈਸਾਈ ਬਣ ਚੱਲੇ, ਸਾਰੇ ਈਸਾਈ ਬਣ, ਪ੍ਰਚਾਰ ਉਧਰ ਨੂੰ ਚੱਲ ਪੈਂਦਾ। ਫਿਰ ਵੇਖ ਵੇਖ ਕੇ ਜਿਹੜਾ ਨਹੀਂ ਵੀ ਜਾਂਦਾ ਉਹ ਵੀ ਕਹਿੰਦਾ ਉਹ ਜਦੋਂ ਉਧਰ ਚੱਲੇ ਕੁਝ ਤੇ ਹੋਣਾ, ਚੱਲੋ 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 ਚੱਲੋ। ਤੇ ਤਾਂ ਮੈਂ ਕਹਿੰਦਾ ਆਹ ਪੱਗਾਂ, ਆਹ ਦਸਤਾਰਾਂ, ਐਦਾਂ ਰਾਤ ਦਾ ਸਮਾਗਮ ਚੱਲ ਰਿਹਾ, ਸਾਢੇ ਦਸ ਵਜੇ ਹੋਏ ਐ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਘਰਾਂ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਨੇ ਸੁਣਨਾ ਹੈ। ਉਦੋਂ ਇਹ ਗੱਲ ਜਾਣੀ ਚਾਹੀਦੀ ਹੈ ਵੀ ਸਤਿਗੁਰ ਦੀ ਧਰਤੀ ਉੱਤੇ, ਸਾਡੇ ਪੰਜਾਬ ਦੀ ਧਰਤੀ ਉੱਤੇ ਐਦਾਂ ਪੰਜਾਬੀ, ਐਦਾਂ ਸਰਦਾਰ, ਐਦਾਂ ਸਿੱਖ, ਹਿੰਦੂ ਰਲ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਹਿੰਦੇ ਐ।
ਸਤਿਗੁਰ ਦਾ ਪ੍ਰਕਾਸ਼ ਹੁੰਦਾ ਹੈ। ਆ ਮੰਡੀਆਂ ਦੇ ਵਿੱਚ ਵੱਡੇ ਵੱਡੇ ਇਕੱਠ ਸਾਡੇ ਵੀ ਹੁੰਦੇ ਐ, ਸਾਡੇ ਬੰਦਿਆਂ ਨੂੰ ਕੌਨਫੀਡੈਂਸ ਆਉਂਦਾ ਹੈ, ਇਹਨਾਂ ਚੀਜ਼ਾਂ ਨਾਲ ਮਾਣ ਹੁੰਦਾ ਹੈ, ਕਾਇਮ ਹੋ ਜਾਂਦੇ ਐ। ਟੁੱਟੇ ਟੁੱਟੇ ਜੇ ਤੁਰ ਪੈਂਦੇ ਐ, ਦਿਲ ਟੁੱਟੇ। ਅਸੀਂ ਤੇ ਡਾਵਾਂ ਡੋਲ ਬਹੁਤ ਛੇਤੀ ਹੁੰਨੇ ਐ। ਤੇ ਮੈਂ ਡੇਰਾ ਬਾਬਾ ਨਾਨਕ ਉਹਨਾਂ ਇਲਾਕਿਆਂ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਪਿਆਰਿਓ, ਮਾਰਿਓ ਮਨਾਂ 'ਚ ਝਾਤੀ ਵੀਰਾ, ਜਿੱਥੇ ਗੁਰਦੁਆਰਾ ਪਾਣੀ ਦੇ ਵਿੱਚ ਗਿਆ ਹੈ ਉੱਥੇ ਗਿਰਜੇ ਵੀ ਗਏ ਐ। ਜਿੱਥੇ ਸਿੱਖਾਂ ਦੇ ਘਰ ਗਏ ਐ ਪਾਣੀ 'ਚ ਡੁੱਬੇ ਐ, ਉੱਥੇ ਈਸਾਈਆਂ ਦੇ ਘਰ ਵੀ ਡੁੱਬੇ ਹੋਣਗੇ। ਜਿੱਥੇ ਪੱਗਾਂ ਵਾਲੇ ਸਰਦਾਰਾਂ ਸਿੱਖਾਂ ਦੇ ਘਰ, ਉਹਨਾਂ ਨੂੰ, ਬੱਚਿਆਂ ਨੂੰ, ਡੰਗਰਾਂ ਨੂੰ, ਪਸ਼ੂਆਂ ਨੂੰ ਚਾਰਾ ਚਾਹੀਦਾ ਸੀ, ਖਾਣਾ ਚਾਹੀਦਾ ਸੀ, ਉੱਥੇ ਈਸਾਈਆਂ ਦੇ ਵੀ ਗਏ ਹੋਣਗੇ। ਪਰ ਪੁੱਛਿਓ ਕਿਤੇ ਡੇਰਾ ਬਾਬਾ ਨਾਨਕ ਇਲਾਕੇ 'ਚ ਜਾ ਕੇ ਕਿਸੇ ਸਿੱਖ ਨੇ ਰੋਟੀ ਵਰਤਾਉਣ ਲੱਗਿਆਂ ਵਿਤਕਰਾ ਕੀਤਾ? ਕਿਸੇ ਸਿੱਖ ਨੇ ਕਿਹਾ ਓਏ ਤੂੰ ਈਸਾਈ ਬਣ ਗਿਆ, ਤੈਨੂੰ ਰੋਟੀ ਨਹੀਂ ਦੇਣੀ? ਲੰਗਰ ਵਾਲਾ ਕਿਤੇ ਕਹਿੰਦਾ? ਮੈਨੂੰ ਸ਼ਰਮ ਆਉਂਦੀ ਹੈ ਜਦੋਂ ਮੈਂ ਇਹ ਸੁਣਦਾ ਵੀ ਕਈ ਈਸਾਈ ਪ੍ਰਚਾਰਕ ਕਹਿੰਦੇ ਆ ਦੇਗ ਨਹੀਂ ਲੈਣੀ ਗੁਰਦੁਆਰੇ ਚੋਂ, ਲੰਗਰ ਨਾ ਛਕਿਓ। ਤੁਸੀਂ ਗੁਰਦੁਆਰੇ ਅਰਦਾਸ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਜਦੋਂ ਦੇਗ ਹੋਵੇ ਤੇ ਦੇਗ ਤੁਸੀਂ ਨਹੀਂ ਲੈਣੀ, ਲੰਗਰ ਨਹੀਂ ਪ੍ਰਸ਼ਾਦਾ ਛਕਣਾ। ਤੇ ਮੈਂ ਇਹ ਅਰਜ਼ ਕਰਦਾ ਓਏ ਪਿਆਰਿਓ, ਇੰਨਾ ਫਰਕ ਅਗਲੇ ਆ ਕੇ ਸਾਡੇ ਦੇਸ਼ 'ਚ ਸਾਨੂੰ ਕਹਿੰਦੇ ਐ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਅਖੇ ਜੀ ਤੁਸੀਂ ਦੇਗ ਨਾ ਲਿਆ ਕਰੋ, ਪ੍ਰਸ਼ਾਦਾ ਨਾ ਛਕਿਆ ਕਰੋ। ਕਈ ਈਸਾਈ ਕੱਟੜ ਪਰਿਵਾਰ ਨੇ ਪ੍ਰਸ਼ਾਦ ਨਹੀਂ ਲੈਂਦੇ, ਪਰ ਉਹਨਾਂ ਨੂੰ ਪੁੱਛਿਓ ਜਿੱਦਣ ਗੁਰੂ ਕਾ ਖਾਲਸਾ ਲੰਗਰ ਵਰਤਾਉਣ ਗਿਆ, ਇਹ ਪੁੱਛਦਾ ਤੂੰ ਈਸਾਈ ਹੈ ਕਿ ਸਿੱਖ ਹੈ? ਜੇ ਡੁੱਬ ਗਿਆ ਤਾਂ ਡੁੱਬ ਗਿਆ। ਤੇਰਾ ਸਰਪੰਚ ਕਹਿੰਦਾ ਮੱਝ ਚਾਹੀਦੀ ਹੈ, ਆਹ ਸਿੱਖ ਨੂੰ ਚਾਹੀਦੀ ਹੈ, ਆਹ ਇਹਨੂੰ ਚਾਹੀਦੀ ਹੈ, ਇਹਨੂੰ। ਇਹ ਲੋੜਵੰਦ ਹੈ, ਭਾਵੇਂ ਸਿੱਖ ਹੋਵੇ ਭਾਵੇਂ ਈਸਾਈ ਹੋਵੇ, ਸਿੱਖ ਸਭ ਲਈ ਖੜਦਾ। ਸਾਨੂੰ ਨਫ਼ਰਤ ਸਿਖਾਈ ਨਹੀਂ। ਆ ਕਰੋਨਾ ਸੀ, ਕੌਣ ਪੁੱਛਦਾ ਹਿੰਦੂ ਹੈ ਕੌਣ ਹੈ ਤੂੰ? ਓਏ ਤੂੰ ਮੁਸਲਮਾਨ ਹੈ, ਹਿੰਦੂ ਹੈ, ਤੂੰ ਈਸਾਈ ਹੈ, ਕੌਣ ਪੁੱਛਦਾ ਹੈ? ਕਿਹੜਾ ਲੰਗਰ ਹੈ ਜਿੱਥੇ ਪੁੱਛਿਆ ਜਾਂਦਾ ਹੈ ਤੂੰ ਈਸਾਈ ਆ ਗਿਆ, ਕੌਣ ਹੈ? ਸਾਡੇ ਇੱਥੇ ਪਰਮੇਸ਼ਰ ਦੁਆਰ ਦਸ ਹਜ਼ਾਰ ਬੰਦੇ ਦੀ ਰੋਟੀ ਰੋਜ਼ ਬਣਦੀ ਹੈ। ਅਸੀਂ ਕਦੀ ਨਹੀਂ ਵੇਖਿਆ ਕੌਣ ਆਇਆ ਯਾਰ, ਕੌਣ ਬਹਿ ਗਿਆ, ਕੌਣ ਛਕ ਗਿਆ। ਜਿਹੋ ਜਿਹੇ ਦੋ ਫੁਲਕੇ, ਜਿਹੋ ਜਿਹੇ ਚਾਰ ਫੁਲਕੇ ਸਿੱਖ ਦੀ ਝੋਲੀ 'ਚ ਪੈਣੇ ਆ, ਉਹਦੇ ਹੱਥਾਂ ਤੇ ਰੱਖੇ ਜਾਣੇ ਆ। ਕੋਈ ਈਸਾਈ ਆ ਜਾਏਗਾ ਉਹਦੇ ਰੱਖਣਗੇ। ਉਹ ਜਿਹੜਾ ਚਮਚਾ ਘਿਓ ਦਾ ਸਰਦਾਰ ਦੀ, ਸਿੱਖ ਦੀ ਬਾਟੀ ਵਿੱਚ ਪਾਵਾਂਗੇ, ਉਹ ਚਮਚਾ ਘਿਓ ਦਾ ਅਸੀਂ ਈਸਾਈ ਦੀ ਵੀ ਪਾ ਦੇਣਾ, ਕਦੇ ਨਹੀਂ ਪੁੱਛਣਾ। ਹਰ ਜਗ੍ਹਾ ਇੱਕੋ ਜਿਹਾ। ਸਾਡੇ ਗੁਰੂ ਨੇ ਸਿਖਾਈ ਨਹੀਂ ਨਫ਼ਰਤ, ਵੈਰ ਸਿਖਾਇਆ ਨਹੀਂ। ਇਹ ਭੋਲੇ ਜਜ਼ਬਾਤੀ ਲੋਕ ਨੇ ਤੇ ਜਜ਼ਬਾਤੀ ਗੁਰੂ ਘਰ ਨੇ ਵੈਰ ਕਿੱਥੇ ਸਿਖਾਇਆ ਹੈ? ਅਸੀਂ ਅੱਜ ਵੀ, ਮੈਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਇਲਾਕੇ ਦੇ ਵਿੱਚ ਨੇੜੇ ਪਿੰਡ ਸੀ, ਪਿੰਡ ਵਿੱਚ ਚਾਰ ਈਸਾਈਆਂ ਦੇ ਘਰ ਸੀ। ਜੀ ਸਦਕੇ ਯਾਰ, ਦਾਦਾ ਵੀ ਈਸਾਈ, ਪੜਦਾਦਾ ਵੀ ਈਸਾਈ, ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ, ਵਧੀਆ ਕਰੋ। ਈਸਾਈ ਬੰਦਾ ਲੱਗਿਆ ਹੋਇਆ ਤੇ ਲੱਗਿਆ ਰਵੇ, ਪਰ ਜਦੋਂ ਇੱਕ ਪਲਾਨ ਦੇ ਨਾਲ ਨਾ ਭੋਲੇ ਭਾਲੇ ਲੋਕਾਂ ਦੇ ਬ੍ਰੇਨ ਵਾਸ਼ ਕੀਤੇ ਜਾਂਦੇ ਐ, ਉਦੋਂ ਦੁੱਖ ਲੱਗਦਾ। ਜਦੋਂ ਸਟੇਜ ਦੇ ਉੱਤੇ ਪੁੱਠੀਆਂ ਸਿੱਧੀਆਂ ਕਰਾਮਾਤਾਂ ਕਰਕੇ, ਨਾਲੇ ਨਕਲੀ ਭੇਖ ਬਣਾ ਕੇ, ਆ ਮੈਂ ਆ ਪੰਦਰਾਂ ਵੀਹ ਨੂੰ ਤਿਆਰ ਕਰਕੇ ਲਿਆਉਣਾ, ਸਟੇਜ ਤੇ ਖਿਲਾਰਦਾ, ਮੈਂ ਫਿਰ ਇਹਨਾਂ ਨੂੰ ਐਂ ਕਹੂੰ ਵੀ ਛੂੰ ਕਰੂੰਗਾ ਤੇ ਡਿੱਗ ਪਿਓ ਥੱਲੇ। ਪਹਿਲਾਂ ਪ੍ਰੈਕਟਿਸ ਕਰਾਈਏ, ਪਹਿਲਾਂ ਪੰਜ ਸੱਤ ਦਿਨ ਪ੍ਰੈਕਟਿਸ ਕਰਾਈਏ, ਫਿਰ ਇਹਨਾਂ ਨੌਜਵਾਨਾਂ ਨੂੰ ਬਿਠਾਈਏ, ਫਿਰ ਛੂੰ ਕਰੀਏ, ਇਹ ਛਾਲ ਮਾਰ ਕੇ ਡਿੱਗ ਪੈਣ ਤੇ ਬੀਬੀਆਂ ਮੂੰਹ 'ਚ ਪੱਲਾ ਪਾ ਕੇ ਹਾਂ ਆਹ ਕੀ ਕਰਤਾ ਬਾਬੇ ਨੇ, ਬੇਹੋਸ਼ ਕਰਤੇ। ਉਹਨਾਂ ਨੇ ਬੀਬੀਆਂ ਵੀ ਰੱਖੀਆਂ ਕਈ, ਤਨਖਾਹ ਦਿੰਦੇ ਆ ਬੀਬੀਆਂ ਨੂੰ। ਜਿਹਨੂੰ ਐ ਛੂੰ ਕਰਦਾ ਨਾ ਉਹ ਬਾਬਾ ਛੂੰ, ਉਹ ਸਾਰੇ ਡਿੱਗ ਪੈਂਦੀਆਂ ਬੀਬੀਆਂ ਥੱਲੇ, ਪੈਸੇ ਮਿਲਦੇ ਐ। ਕਈਆਂ ਨੇ ਖੁਲਾਸੇ ਕੀਤੇ ਐ। ਤੇ ਮੈਂ ਇਹ ਕਹਿਣਾ, ਸਾਡਾ ਈਸਾਈ ਧਰਮ ਨਾਲ ਵੈਰ ਨਹੀਂ, ਪਰ ਇਹੋ ਜਿਹੇ ਬੰਦੇ ਜਿਹੜੇ ਭੋਲਿਆਂ ਨੂੰ ਗੁੰਮਰਾਹ ਕਰਦੇ ਆ, ਇਹ ਠੀਕ ਨਹੀਂ ਗੱਲ, ਇਹ ਚੰਗੀ ਗੱਲ ਨਹੀਂ। ਇਹ ਬਾਬੇ ਨਾਨਕ ਦੀ ਭੋਲੀ ਭੋਲੀ ਫਲਵਾੜੀ ਹੈ, ਇਹ ਕਲਗੀਆਂ ਵਾਲੇ ਦੇ ਭੋਲੇ ਸਿੱਖ ਹੈ, ਗਰੀਬ ਸਿੱਖ, ਭੋਲੇ ਸਿੱਖ। ਗਰੀਬ ਬੰਦਾ ਲੋੜਾਂ ਦਾ ਮਾਰਿਆ ਹੁੰਦਾ ਹੈ, ਗਰੀਬ ਬੰਦਾ ਲੋੜਵੰਦ ਹੁੰਦਾ ਹੈ, ਉਹ ਤੇ ਤਰਲੇ ਲੈਂਦਾ ਹੈ ਤੇ ਉਹਦੀ ਉਹਦੀ ਲੋੜ ਨੂੰ ਪੂਰੀ ਕਰ ਦੇ, ਰੋਟੀ ਖਵਾ ਦੇ, ਮੱਝ ਲੈ ਦੇ, ਘਰ ਬਣਾ ਦੇ। ਉਹਦੀ ਲੋੜਵੰਦ ਦੀ ਲੋੜ ਪੂਰੀ ਕਰਕੇ ਫੇਰ ਕਵੇਂ ਲੈ ਹੁਣ ਤੇਰੀ ਲੋੜ ਪੂਰੀ ਕਰਤੀ ਨਾ, ਆ ਜਾ ਫਿਰ ਬਣ ਈਸਾਈ। ਇਹ ਠੀਕ ਨਹੀਂ ਗੱਲ, ਇਹ ਠੀਕ ਨਹੀਂ ਗੱਲ। ਲੋੜ ਪੂਰੀ ਕਰੋ, ਕਰਨੀ ਚਾਹੀਦੀ ਹੈ, ਅਸੀਂ ਕਰਾਂਗੇ। ਸਿੱਖ ਕਰਦੇ ਨੇ, ਕਿੱਥੇ ਕਿੱਥੇ ਲੰਗਰ ਨਹੀਂ ਲੈ ਕੇ ਗਏ, ਉੜੀਸਾ 'ਚ ਲੰਗਰ ਲਾਏ ਨਹੀਂ, ਜਿੱਥੇ ਜਿੱਥੇ ਲੋੜ ਪੈਂਦੀ ਪਹੁੰਚਦੇ ਨੇ, ਪਰ ਉਹਨਾਂ ਨਾਲ ਜਾ ਕੇ ਇਹ ਕਹਿੰਦੇ ਆ ਵੀ ਸਿੱਖ ਬਣ ਜਾ। ਦੱਸੋ ਕਿੱਥੇ ਕਿਹਾ ਵੀ ਜਾਓ, ਜਿੱਥੇ ਜਿੱਥੇ ਆ ਜਗ੍ਹਾ ਜਗ੍ਹਾ ਦੇ ਉੱਤੇ ਜਾ ਕੇ ਸਿੱਖਾਂ ਨੇ ਲੰਗਰ ਲਾਏ ਐ। ਜਿੱਥੇ ਭੁਚਾਲ ਆ ਗਿਆ, ਕਿਤੇ ਹੜ੍ਹ ਆ ਗਿਆ, ਕਿਤੇ ਸੁਨਾਮੀ ਆ ਗਈ, ਜਾ ਜਾ ਕੇ ਲੰਗਰ ਲਾਏ, ਰੋਟੀਆਂ ਖਵਾਈਆਂ, ਉਹਨਾਂ ਦੇ ਘਰ ਬਣਾਏ, ਤੇ ਘਰ ਬਣਾ ਕੇ ਫਿਰ ਉਹਨਾਂ ਨੂੰ ਇਹ ਕਿਹਾ ਵੀ ਆ ਜਾਓ ਸਿੱਖ ਬਣੋ। ਨਾ, ਜਿੱਥੇ ਲੱਗਾ ਲੱਗਾ ਰਹੇ। ਅਸੀਂ ਇਦਾਂ ਥੋੜਾ ਕਰਨ ਵਾਲੇ ਲੋਕ ਹਾਂ। ਜਦੋਂ ਅਸੀਂ ਕਿਸੇ ਦੀ ਲੋੜ ਪੂਰੀ ਕਰਕੇ ਉਹਨੂੰ ਆਪਣੇ ਧਰਮ ਵਿੱਚ ਬਦਲਣ ਲਈ ਨਹੀਂ ਕਹਿੰਦੇ, ਤੇ ਪੰਜਾਬ 'ਚ ਆ ਕੇ ਇਦਾਂ ਨਹੀਂ ਕਰਨਾ ਚਾਹੀਦਾ। ਮੈਂ ਫੇਰ ਕਹਿਣਾ, ਅਸੀਂ ਵੈਰ ਨਹੀਂ ਕਰਦੇ, ਪਰ ਤਰੀਕਾ ਗਲਤ ਹੈ। ਆਪਣੀ ਮਰਜ਼ੀ ਨਾਲ ਕੋਈ ਜਾਂਦਾ ਲੱਖ ਵਾਰੀ ਜਾਵੇ, ਪਰ ਗੁੰਮਰਾਹ ਕਰਕੇ ਨਾ ਲਿਜਾਓ।
ਆਪਣੀ ਜੀ ਸਦਕੇ ਜਾਵੇ, ਜਿਹੜਾ ਆਪਣੀ ਮਰਜ਼ੀ ਨਾਲ ਪ੍ਰਭਾਵਿਤ ਹੁੰਦਾ ਜੀ ਸਦਕੇ ਹੋਵੇ, ਪਰ ਗੁੰਮਰਾਹ ਕਰਕੇ ਨਾ ਲਿਜਾਓ। ਤੇ ਤਾਂ ਕਰਕੇ ਗੁਰੂ ਨਾਨਕ ਨੇ ਨਾ ਫਰਕ ਰੱਖਿਆ, ਨਾ ਦਸ਼ਮੇਸ਼ ਨੇ ਰੱਖਿਆ। ਤੇ ਸੱਚ ਇਹ ਹੈ, ਆ ਮੱਝਾਂ ਟਰੈਕਟਰ ਵੰਡਣ ਵਾਲਿਆਂ ਨੂੰ ਪੁੱਛ ਲਓ, ਆ ਟਰੈਕਟਰ ਵੀ ਵੰਡਦੇ ਫਿਰਦੇ ਆ ਸਿੱਖ। ਜੇ ਸੌ ਟਰੈਕਟਰ ਵੰਡ ਦੇਣਗੇ ਤੇ ਇਹਨਾਂ ਨੇ ਨਹੀਂ ਪੁੱਛਿਆ ਹੋਣਾ ਵੀ ਟਰੈਕਟਰ ਸਿੱਖ ਕੋਲ ਚੱਲਾ ਕਿ ਈਸਾਈ ਕੋਲ ਚੱਲਾ। ਨਹੀਂ ਪੁੱਛਦੇ, ਸਿਖਾਇਆ ਹੀ ਨਹੀਂ, ਇਹ ਚੀਜ਼ ਸਿਖਾਈ ਨਹੀਂ ਕਿਸੇ। ਇਸ ਕਰਕੇ ਸਾਨੂੰ ਇਹ ਸਮਝਣਾ ਪੈਣਾ ਹੈ, ਵੈਰ ਨਹੀਂ ਕਿਸੇ ਨਾਲ। ਮੈਂ ਇਹ ਮੰਨਦਾ ਓਏ ਕਈ ਧਰਮ ਦੇ ਠੇਕੇਦਾਰ ਸਾਡੇ 'ਚ ਵੀ ਮਾੜੇ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਡੇ ਅਸੀਂ ਸਾਰੇ ਦੁੱਧ ਧੋਤੇ ਆ, ਅਸੀਂ ਸਾਰੇ ਦੁੱਧ ਧੋਤੇ ਆ। ਸਾਡੇ 'ਚ ਧਰਮ ਦੇ ਠੇਕੇਦਾਰ ਕਈ ਜਾਤਾਂ ਪਾਤਾਂ ਦੇ ਚੱਕਰਾਂ 'ਚ ਪੈ ਕੇ ਦੂਜੇ ਨੂੰ ਨੀਵਾਂ ਸਮਝਦੇ ਆ, ਜਾਤ ਬਰਾਦਰੀ ਦਾ ਕੋਹੜ ਫੱਟੀ ਗਲ 'ਚ ਪਾਈ ਫਿਰਦੇ ਆ। ਇਹ ਪ੍ਰਧਾਨ ਹੋਣਗੇ ਪੰਜ ਸੱਤ ਦਸ ਪੰਜਾਹ ਪੰਜ ਹਜ਼ਾਰ ਹੋਣਾ ਹੈ, ਪਰ ਧਰਮ ਨਹੀਂ ਮਾੜਾ। ਇਹਦੇ ਨਾਲ ਕੋਈ ਕਲਗੀਧਰ ਸੱਚੇ ਪਾਤਸ਼ਾਹ ਮਾੜੇ ਨਹੀਂ ਬਣ ਜਾਣੇ, ਇਹ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਮਾੜੀ ਨਹੀਂ ਬਣ ਜਾਣੀ। ਹੋਣਗੇ, ਮੈਂ ਮੰਨਦਾ, ਇਹ ਵੀਹ ਪੰਜਾਹ ਹਜ਼ਾਰ ਬੰਦਾ ਇਦਾਂ ਦਾ ਹੋਣਾ ਹੈ, ਪ੍ਰਧਾਨਗੀ ਕਰਨ ਵਾਲੇ, ਚੌਧਰਾਂ ਕਰਨ ਵਾਲੇ, ਜਾਤਾਂ ਦੇ ਨਾਂ ਦੇ ਉੱਤੇ ਵੰਡਣ ਵਾਲੇ, ਪਰੇ ਸਿੱਟਣ ਵਾਲੇ, ਛੋਟੀਆਂ ਬਰਾਦਰੀਆਂ ਨੂੰ ਪਰੇ ਕਰਨ ਵਾਲੇ। ਉਦੋਂ ਚੇਤਾ ਰੱਖਿਆ ਕਰ, ਇਹ ਜਿਹੜਾ ਮੈਨੂੰ ਧੱਕਣ ਲੱਗਿਆ ਨਾ ਛੋਟੀ ਬਰਾਦਰੀ ਵਾਲੇ ਨੂੰ, ਮੈਨੂੰ ਜਾਤਾਂ ਪਰਖਦਾ ਮੇਰੀਆਂ, ਇਹ ਫਲਾਣਾ ਬੰਦਾ ਹੈ, ਇਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਤੂੰ ਨਫ਼ਰਤ ਉਸ ਬੰਦੇ ਨਾਲ ਕਰ ਸਕਦਾ ਹੈ, ਪਰ ਸਿੱਖੀ ਨਾਲ ਨਾ ਕਰੀਂ। ਸਿੱਖੀ ਜਾਤ ਪਾਤ ਨਹੀਂ ਮੰਨਦੀ। ਸਿੱਖੀ ਆ ਪੰਜ ਪਿਆਰੇ ਬਾਟਾ ਤਿਆਰ ਕਰਕੇ ਕਰਨਗੇ। ਆ ਹੁਣ ਅੰਮ੍ਰਿਤ ਦਾ ਬਾਟਾ ਉਹਨਾਂ ਨੇ ਅੰਮ੍ਰਿਤ ਛਕਾਉਣਾ ਹੈ। ਜਿਹੜਾ ਨਾ ਜੀ ਡੁੱਲ ਜਾਂਦਾ ਹੈ ਹੱਥਾਂ ਚੋਂ, ਜਦੋਂ ਅੰਮ੍ਰਿਤ ਛਕਦੇ ਆ ਨਾ ਅਸੀਂ, ਐਦਾਂ ਹੱਥਾਂ ਤੇ ਪਾਉਂਦੇ ਨੇ, ਐਦਾਂ ਹੱਥ ਕਰਾਇਆ ਜਾਂਦਾ, ਐਦਾਂ ਚੂਲੀ, ਐਦਾਂ ਹੱਥ ਕਰਾਉਂਦੇ ਪੰਜ ਪਿਆਰੇ। ਉਹ ਜਦੋਂ ਹੱਥਾਂ ਤੇ ਪੈਂਦਾ ਹੈ, ਕੁਝ ਛਿੱਟੇ ਐਦਾਂ ਡਿੱਗ ਪੈਂਦੇ ਆ ਥਾਲੀ 'ਚ, ਤੇ ਪੰਜ ਪਿਆਰੇ ਸਾਰਾ ਇਕੱਠਾ ਕਰਕੇ ਇੱਕ ਬਾਟੇ 'ਚ ਪਾਉਂਦੇ ਆ, ਤੇ ਇੱਕ ਬਾਟੇ 'ਚ ਪਾ ਕੇ ਸਾਰਿਆਂ ਨੂੰ ਮੂੰਹ ਲਵਾਉਂਦੇ ਆ, ਸਾਰਿਆਂ ਨੂੰ। ਉੱਥੇ ਨਹੀਂ ਪੁੱਛਦੇ ਕਿਹੜਾ ਜੱਟ, ਕਿਹੜਾ ਰਮਦਾਸੀਆ, ਕਿਹੜਾ ਰਾਮਗੜੀਆ, ਕਿਹੜਾ ਰਾਜਪੂਤ, ਕਿਹੜਾ ਭਾਟ ਸਿੱਖ ਹੈ ਇੱਥੇ, ਕੌਣ ਹਿੰਦੂ ਆ ਗਿਆ ਅੱਜ ਇੱਥੇ, ਕੋਈ ਨਹੀਂ ਪੁੱਛੇਗਾ। ਸਾਰਿਆਂ ਦੇ ਬਾਟੇ, ਸਾਰਿਆਂ ਨੂੰ ਐ ਮੂੰਹ ਲਵਾਉਣਾ, ਇੱਕ ਬਾਟੇ ਨੂੰ ਮੂੰਹ ਲਾ, ਥੋੜਾ ਥੋੜਾ ਡਿੱਗੇਗਾ, ਇੱਕ ਬਾਟੇ 'ਚ ਪਏਗਾ, ਉਹ ਬਾਟੇ ਵਾਲਾ ਸਾਰਾ ਇਕੱਠਾ ਕਰਨਗੇ, ਇਕੱਠਾ ਕਰਕੇ ਕੱਲੇ ਕੱਲੇ ਦਾ ਮੂੰਹ ਲਵਾਉਂਦੇ ਐ। ਕੋਈ ਫਰਕ ਨਹੀਂ, ਸਿੱਖੀ 'ਚ ਫਰਕ ਨਹੀਂ, ਕੁਝ ਬੰਦੇ ਸਾਡੇ 'ਚ ਗਲਤ ਨੇ, ਤੇ ਗਲਤ ਬੰਦਿਆਂ ਕਰਕੇ ਸਿੱਖੀ ਛੱਡਦੀ ਐ।
ਧੱਕਾ ਕਰਨ ਨੂੰ ਯਾਰ ਮੈਂ ਬਥੇਰੇ ਧੱਕੇ ਝੱਲੇ ਆ ਇਹਨਾਂ ਪੰਜਾਂ ਸੱਤਾਂ ਦਸਾਂ ਸਾਲਾਂ 'ਚ, ਬਥੇਰਾ ਕੁਝ ਝੱਲਿਆ। ਧੱਕਾ ਧੱਕਾ ਥੋੜਾ ਨਹੀਂ, ਸਾਡੇ ਬੰਦੇ ਜਦੋਂ ਕਰਨ ਤੇ ਆ ਜਾਣ ਤੇ ਧੱਕਾ ਬਥੇਰਾ ਕਰਦੇ ਐ। ਬੰਦੇ ਮਾਰ ਦੇਣਗੇ, ਗੋਲੀਆਂ ਮਾਰ ਦੇਣਗੇ, ਅਟੈਕ ਕਰ ਦੇਣਗੇ, ਬਦਨਾਮ ਕਰ ਦੇਣਗੇ, ਬਲਾਤਕਾਰ ਵਰਗੇ ਪਰਚੇ ਪਾ ਦੇਣਗੇ, ਰੇਪ ਵਰਗੇ ਕੇਸ ਕਰਾ ਦੇਣਗੇ, ਨਿਕਲੇ ਭਾਵੇਂ ਕੱਖ ਨਾ, ਰੱਜ ਕੇ ਬਦਨਾਮੀ ਕਰਦੇ ਐ। ਪਰ ਇਹਦਾ ਮਤਲਬ ਸਿੱਖੀ ਛੱਡ ਦਈਏ? ਇਹਦਾ ਮਤਲਬ ਵੀ ਸਿੱਖੀ ਛੱਡ ਦਈਏ ਹੁਣ ਵੀ ਮੈਂ ਪ੍ਰਚਾਰ ਕੀਤਾ, ਮੇਰੇ ਨਾਲ ਮਾੜਾ ਕਰਦੇ ਹੋ? ਓਏ ਨਹੀਂ, ਮਾੜੇ ਦੋ ਚਾਰ ਦਸ ਹੋਣਗੇ, ਕਲਗੀਆਂ ਵਾਲੇ ਦਾ ਕੀ ਕਸੂਰ ਹੈ ਇਹਦੇ ਵਿੱਚ? ਮੇਰੀ ਕਮਿਟਮੈਂਟ, ਮੇਰਾ ਵਾਅਦਾ, ਮੇਰਾ ਪ੍ਰੋਮਿਸ, ਮੇਰਾ ਪਿਆਰ ਤੇ ਗੁਰੂ ਗੋਬਿੰਦ ਸਿੰਘ ਨਾਲ ਹੈ ਨਾ। ਸਾਡੀ ਮੁੱਢਲੀ ਵਫਾਦਾਰੀ ਤੇ ਕਲਗੀਆਂ ਵਾਲੇ ਨਾਲ ਹੈ।